ਇਸ ਵੇਲੇ ਦੀ ਵੱਡੀ ਖਬਰ Pastor Bajinder ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ Pastor Bajinder ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਸ ਪੂਰੀ ਗੱਲ ਨੂੰ ਲੈ ਕੇ ਵਿਰੋਧ ਵੀ ਜਤਾਇਆ ਗਿਆ। ਤਾਂ ਹੁਣ ਉਸੇ ਮਾਮਲੇ ਦੇ ਵਿੱਚ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ Pastor Bajinder ਫਿਰ ਤੋਂ ਕੁੱਟਮਾਰ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਉਹੀ ਵੀਡੀਓ ਹੈ, ਪਰ ਇਸ ਦੇ ਵਿੱਚ ਕੈਮਰੇ ਦਾ ਐਂਗਲ ਜਿਹੜਾ ਹੈ ਉਹ ਦੂਸਰੇ ਕੈਮਰੇ ਦੀ ਇਹ ਵੀਡੀਓ ਹੈ, ਜਿਸ ਦੇ ਵਿੱਚ ਸਾਰੀ ਕਰਤੂਤ Pastor Bajinder ਦੀ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਵੀਡੀਓ ਤੋਂ ਵਾਇਰਲ ਹੋਣ ਤੋਂ ਬਾਅਦ Pastor Bajinder ਦੇ ਸਮਰਥਕਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਗਈ, ਖਾਸ ਕਰਕੇ ਉਹ ਨੌਜਵਾਨ ਜਿਸ ਦੇ ਉੱਤੇ Pastor Bajinder ਦੇ ਵੱਲੋਂ ਪਰਸ ਮਾਰ ਕੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਜਿਸ ਦੇ ਥੱਪੜ ਤੱਕ ਮਾਰੇ ਜਾਂਦੇ ਨੇ, ਤੇ ਉਸ ਨੌਜਵਾਨ ਦੇ ਵੱਲੋਂ ਇਸ ਪੂਰੀ ਗੱਲ ਤੋਂ ਮੁਨਕਰ ਹੋਇਆ ਜਾਂਦਾ ਹੈ। ਉਹ ਕਹਿੰਦੇ ਜੀ ਇਹ ਵੀਡੀਓ A I generated ਹੈ। ਤੇ ਉਸ ਤੋਂ ਬਾਅਦ ਹੁਣ ਇੱਕ ਹੋਰ ਵੀਡੀਓ ਦਾ ਐਂਗਲ ਜਿਹੜਾ ਸਾਹਮਣੇ ਆਇਆ ਤਾਂ ਉਸ ਕਿਤੇ ਨਾ ਕਿਤੇ ਫਿਰ ਵੱਡੇ ਸਵਾਲ ਜਿਹੜਾ ਨੇ Pastor Bajinder ਦੇ ਖਿਲਾਫ ਸ਼ੁਰੂ ਕਰ ਦਿੱਤੇ ਨੇ। ਪਰ Pastor Bajinder ਦੀਆਂ ਹੁਣ ਮੁਸ਼ਕਲਾਂ ਦੇ ਵਿੱਚ ਹੋਰ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ। ਦਰਅਸਲ ਇਸ ਵੀਡੀਓ ਦੇ ਵਿੱਚ ਜਿਹੜੀ ਮਹਿਲਾ ਦੇ ਉੱਤੇ Pastor Bajinder ਦੇ ਵੱਲੋਂ ਹੱਥ ਚੁੱਕਿਆ ਜਾਂਦਾ ਹੈ ਤਾਂ ਉਹ ਮਹਿਲਾ ਹੁਣ ਪੁਲਿਸ ਸਟੇਸ਼ਨ ਪਹੁੰਚ ਚੁੱਕੀ ਹੈ। ਜੀ ਹਾਂ, ਮੋਹਾਲੀ ਦੇ ਮੁੱਲਾਂਪੁਰ ਦੇ ਵਿੱਚ Pastor Bajinder ਦੇ ਖਿਲਾਫ ਮਹਿਲਾ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ। ਮਹਿਲਾ ਦਾ ਕਹਿਣਾ ਹੈ ਕਿ ਲਗਾਤਾਰ ਜਦੋਂ ਤੋਂ ਇਹ ਵੀਡੀਓ ਸੋਸ਼ਲ ਮੀਡੀਆ ਦੇ ਵਿੱਚ ਅੱਗ ਦੀ ਤਰ੍ਹਾਂ ਫੈਲੀ ਹੈ ਤਾਂ Pastor Bajinder ਦੇ ਵੱਲੋਂ ਉਸ ਦੇ ਉੱਤੇ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਮਰਵਾ ਦਿੱਤਾ ਜਾਏਗਾ ਤੇ ਨਾਲ ਦੀ ਨਾਲ ਉਸ ਦੇ ਪਤੀ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਉਸ ਦੇ ਉੱਤੇ ਕਈ ਬਲਾਤਕਾਰ ਦੇ ਕੇਸ ਲਗਵਾ ਦਿੱਤੇ ਜਾਣਗੇ। ਤੇ ਨਾਲ ਦੀ ਨਾਲ Pastor Bajinder ਦੇ ਵੱਲੋਂ ਇਹ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਮਹਿਲਾ ਦੇ ਵੱਲੋਂ ਚਰਚ ਦੇ ਕੀਮਤੀ ਕਾਗਜ਼ ਰਜਿਸਟਰੀਆਂ ਚੋਰੀ ਕਰ ਲਈਆਂ ਗਈਆਂ ਨੇ, ਜਿਸ ਤੋਂ ਬਾਅਦ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਮਹਿਲਾ ਦੇ ਵੱਲੋਂ ਮੁੱਲਾਂਪੁਰ ਦੇ ਜੜ ਥਾਣਾ ਹੈ ਉੱਥੇ ਜਾ ਕੇ ਕੰਪਲੇਂਟ ਜਿਹੜੀ ਆ ਉਹ ਦਰਜ ਕਰਵਾ ਦਿੱਤੀ ਗਈ ਹੈ ਤੇ ਨਾਲ ਦੀ ਨਾਲ ਇਹ ਵੀ ਖਦਸ਼ਾ ਜਤਾਇਆ ਗਿਆ ਕਿ ਉਸ ਦੀ ਜਾਨ ਨੂੰ ਖਤਰਾ ਹੈ। Pastor Bajinder ਦੇ ਵੱਲੋਂ ਕੁਝ ਲੋਕਾਂ ਨੂੰ ਉਹਦਾ ਕਤਲ ਕਰਨ ਦੀ ਵੀ ਗੱਲ ਆਖੀ ਗਈ ਹੈ ਤੇ ਉੱਥੇ ਹੀ ਸਾਰਾ ਮਾਮਲਾ ਜਿਹੜਾ ਹੁਣ ਪੁਲਿਸ ਦੀ ਨਿਗਾਹ ਦੇ ਵਿੱਚ ਆ ਚੁੱਕਾ ਹੈ। ਮਹਿਲਾ ਦੇ ਵੱਲੋਂ ਸ਼ਿਕਾਇਤ ਜਿਹੜੀ ਆ ਉਹ ਦਰਜ ਕਰਵਾ ਦਿੱਤੀ ਗਈ ਹੈ। ਤਾਂ ਇਹ ਤਸਵੀਰ ਤੇ ਨਵੀਂ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ Pastor Bajinder ਦੀ ਉਸੇ ਦਿਨ ਦੀ ਵੀਡੀਓ ਹੈ, ਦੂਸਰੇ ਕੈਮਰੇ ਦੀ ਇਹ ਵੀਡੀਓ ਹੈ। ਤਾਂ ਲਗਾਤਾਰ ਦੋ ਵੀਡੀਓਜ਼ ਇਸ ਪੂਰੇ ਮਾਮਲੇ ਦੇ ਵਿੱਚ ਨਿਕਲ ਕੇ ਆ ਰਹੀ ਹੈ ਤੇ ਜਿਹੜੇ ਇਲਜ਼ਾਮਾਂ ਦੇ ਉੱਤੇ ਪ੍ਰਤੀਕਿਰਿਆ ਕੱਲ Pastor Bajinder ਦੇ ਸਮਰਥਕਾਂ ਦੇ ਵੱਲੋਂ ਦਿੱਤੀ ਗਈ ਸੀ, ਕਿਤੇ ਨਾ ਕਿਤੇ ਉਹ ਝੂਠੀ ਪੈਂਦੀ ਹੋਈ ਦਿਖਾਈ ਦੇ ਰਹੀ ਹੈ। ਤੇ ਉਧਰ ਜੇਕਰ ਗੱਲ ਕੀਤੀ ਜਾਵੇ ਤਾਂ ਸਿੱਖ ਕਾਰਕੁਨ ਜਿਹੜੇ ਨੇ ਭਗਤ ਸਿੰਘ ਦੁਆਬੀ, ਤਾਂ ਉਹਨਾਂ ਦੇ ਵੱਲੋਂ ਵੀ ਇਹ ਅਪੀਲ ਕੀਤੀ ਗਈ ਹੈ ਕਿ ਜੇਕਰ Pastor Bajinder ਦੇ ਉੱਤੇ ਕਾਰਵਾਈ ਨਾ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਪੰਜਾਬ ਬੰਦ ਕਰ ਦਿੱਤਾ ਜਾਏਗਾ। ਜੀ ਹਾਂ, ਪੰਜਾਬ ਬੰਦ ਕਰਕੇ ਉਹਨਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾਏਗਾ। ਤੇ ਲਗਾਤਾਰ ਹੁਣ Pastor Bajinder ਦੇ ਉੱਤੇ ਕਾਰਵਾਈ ਦੀ ਮੰਗ ਤੇਜ਼ ਹੁੰਦੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ Pastor Bajinder ਜੇ.ਲ੍ਹ ਦੀ ਹਵਾ ਵੀ ਖਾ ਚੁੱਕਾ ਇੱਕ ਬਲਾਤਕਾਰ ਮਾਮਲੇ ਦੇ ਵਿੱਚ, ਤੇ ਉਸ ਤੋਂ ਬਾਅਦ ਹੁਣ ਕਪੂਰਥਲਾ ਦੀ ਇੱਕ ਮਹਿਲਾ ਦੇ ਵੱਲੋਂ ਵੀ ਬਲਾਤਕਾਰ ਦਾ ਮਾਮਲਾ ਦਰਜ ਕਰਵਾਇਆ ਗਿਆ ਤੇ ਹੁਣ ਤੀਸਰਾ ਮਾਮਲਾ ਮੁੱਲਾਂਪੁਰ ਦੇ ਵਿੱਚ ਦਰਜ ਹੋ ਗਿਆ। ਤੇ ਸਭ ਦੇ ਦਰਮਿਆਨ ਭਗਤ ਸਿੰਘ ਦੁਆਬੀ ਹੋਰਾਂ ਦੇ ਵੱਲੋਂ ਇਹ ਵੀ ਐਲਾਨ ਕਰ ਦਿੱਤਾ ਗਿਆ ਹੈ ਕਿ ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਪੰਜਾਬ ਬੰਦ ਕਰ ਦਿੱਤਾ ਜਾਏਗਾ। ਤਾਂ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਭਗਤ ਸਿੰਘ ਦੁਆਬੀ। ਦੁਆਬੀ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Hamdard T V ਤੇ।
ਧੰਨਵਾਦ ਜੀ, ਧੰਨਵਾਦ ਬਹੁਤ ਬਹੁਤ।
ਜੀ। Pastor Bajinder ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਕੈਮਰੇ ਦਾ ਦੂਸਰਾ ਐਂਗਲ ਹੈ ਜਿਸ ਦੇ ਵਿੱਚ ਸਾਫ਼ ਦੇਖ ਰਿਹਾ ਹੈ। ਹਾਲਾਂਕਿ ਪਹਿਲੇ ਦਿਨ ਤਾਂ ਇਹ ਕਿਹਾ ਜਾ ਰਿਹਾ ਸੀ ਪਾਣੀ ਦੀ ਬੋਟਲ ਮਾਰੀ ਗਈ ਹੈ, ਪਰ ਹੁਣ ਫੋਨ ਦੇਖ ਰਿਹਾ ਹੈ। ਤੇ ਕੱਲ ਇੱਕ ਤੁਹਾਨੂੰ ਯਾਦ ਹੋਏਗਾ ਕਿ ਨੌਜਵਾਨ ਵੀ ਸਾਹਮਣੇ ਆਇਆ, ਉਸਨੇ ਕਿਹਾ ਵੀਡੀਓ ਪੂਰੀ ਏ ਆਈ ਜਨਰੇਟਡ ਹੈ।
ਜੀ, ਇਹ ਨੌਜਵਾਨ ਜਿਹੜਾ ਸਾਹਮਣੇ ਆਇਆ ਨਾ, ਇਹ ਉਹੀ ਹੈ ਜਿਹਦੇ ਮੋਬਾਈਲ ਮਾਰਿਆ ਗਿਆ, ਠੀਕ ਹੈ ਜੀ।
ਹੂੰ ਜੀ। ਹੂੰ
ਪਰ ਇਹ ਇਹ ਪਾਸਟਰ ਦਾ ਚੇਲਾ ਆ। ਹੁਣ ਪਾਸਟਰ ਬਹੁਤ ਵੱਡੀ ਸ਼ੈ ਆ, ਜਿਹਨੂੰ ਪੁਲਿਸ ਹੱਥ ਨਹੀਂ ਪਾ ਰਹੀ, ਜਿਹਨੂੰ ਵੂਮਨ ਕਮਿਸ਼ਨ ਹੱਥ ਨਹੀਂ ਪਾ ਰਿਹਾ, ਹਨਾ?
ਹੂੰ ਹੂੰ ਹੂੰ
ਤੇ ਇੱਕ ਉਹ ਕੱਲਾ ਮੁੰਡਾ ਜਿਹੜਾ ਹੈਗਾ, ਉਹ ਕੀ ਕਰ ਲੇਗਾ? ਜੇ ਉਹ ਵਿਰੋਧ ਚ ਬਿਆਨ ਦਿੰਦਾ ਵੀ ਹੈ ਤੇ ਉਹ ਪਤਾ ਨਹੀਂ ਕਿਹੜੇ ਖੱਡ ਚ ਲੱਭੇਗਾ, ਹੈਨਾ?
ਜੀ ਹੂੰ ਹੂੰ
ਉਹਦੀ ਉਹਦੇ ਪਾਸਟਰ ਦੀ ਜੜ ਦੇ ਵਿੱਚ ਬੈਠ ਗਈ। ਕਾਤਲ ਕਿਵੇਂ ਗਵਾਹ ਹੋ ਸਕਦਾ ਹੈ ਕਤਲ ਦਾ, ਹੈਨਾ?
ਹੂੰ ਜੀ ਹੂੰ
ਇੱਕ ਕਹਾਵਤ ਹੁੰਦੀ ਆ। ਦੂਜੀ ਗੱਲ ਇਹ ਜਿਹੜੀ ਕਹਿੰਦੇ ਸੀਗੇ ਕਿ ਇਹ ਵੀਡੀਓ ਏ ਆਈ ਜਨਰੇਟਡ ਆ ਜਾਂ ਫਲਾਣਾ ਆ ਢਮਕਾਣਾ ਆ, ਅੱਜ ਦੂਜਾ ਐਂਗਲ ਵੀ ਮੀਡੀਆ 'ਚ ਪਹੁੰਚ ਗਿਆ, ਠੀਕ ਹੈ।
ਹੂੰ ਜੀ।
ਹੁਣ ਦੂਜੇ ਐਂਗਲ ਦੇ ਵੀ ਏ ਆਈ ਇੰਨਾ ਸਿਆਣਾ ਨਹੀਂ ਹੋਇਆ ਹਾਲੇ ਤੱਕ ਕਿ ਇੱਕ ਘਟਨਾ ਦੀ ਦੋ ਸਾਈਡ ਦੀ ਵੀਡੀਓ ਬਣਾ ਕੇ ਦੇ ਦੇਵੇ।
ਹੂੰ ਹੂੰ
ਤੇ ਮੈਂ ਖੁੱਲਾ ਚੈਲੰਜ ਦਿੰਦਾ ਪਾਸਟਰ ਦੇ ਸਾਰੇ ਜਿੰਨੇ ਵੀ ਚੇਲੇ ਨੇ, ਬਰਜਿੰਦਰ ਦੇ ਚੇਲਿਆਂ ਨੂੰ ਖੁੱਲਾ ਚੈਲੰਜ ਦਿੰਦਾ, ਜੇ ਫਿਰ ਵੀ ਦਾਅਵਾ ਕਰਦੇ ਨੇ ਕਿ ਏ ਆਈ ਜਨਰੇਟਡ ਆ, ਇਹਨਾਂ ਕੋਲ ਉਹ ਤਕਨੀਕਾਂ ਹੈਗੀਆਂ ਨੇ, ਇਹਨਾਂ ਕੋਲ ਉਹ ਐਕਸਪਰਟ ਹੈਗੇ ਨੇ ਜਿਹੜੇ ਦੱਸਦੇ ਨੇ ਕਿ ਇਹ ਵੀਡੀਓ ਏ ਆਈ ਜਨਰੇਟਡ ਆ, ਮੈਂ ਇਹਨਾਂ ਦੀ ਲੱਤ ਹੇਠਾਂ ਦੀ ਲੰਘ ਜੂੰਗਾ।
ਹੂੰ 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 ਹੂੰ
ਮੇਰੀ ਵੀਡੀਓ ਬਣਾਉਣ, ਭਗਤ ਸਿੰਘ ਦੁਆਬੀ ਦੀ ਵੀਡੀਓ ਬਣਾਉਣ, ਉਸ ਵੀਡੀਓ 'ਚ ਜਿੱਥੇ ਉਹ ਹੈਗਾ ਆ Pastor Bajinder ਦਿਖਦਾ, ਉੱਥੇ ਉਹਨੂੰ ਹਟਾ ਕੇ ਭਗਤ ਸਿੰਘ ਦੁਆਬੀ ਖੜਾ ਕਰ ਦੇਣ।
ਹੂੰ
ਜੇ ਇੰਨਾ ਹੀ ਸੁਖਾਲਾ ਹੈਗਾ ਵੀਡੀਓਜ਼ ਬਣਾਉਣੀਆਂ ਤੇ ਉੱਥੇ ਭਗਤ ਸਿੰਘ ਦੁਆਬੀ ਖੜਾ ਕਰ ਦੇਣ। ਆਪਣੀ ਖੱਲ ਬਚਾਉਣ ਵਾਸਤੇ ਜਦੋਂ ਬੱਕਰੇ ਦੀ, ਜਦੋਂ ਕਾਨੂੰਨ ਦੇ ਛੁਰੀ ਦੇ ਹੇਠ ਕੋਈ ਆ ਜਾਂਦਾ ਨਾ, ਮੈਂ ਅਹ ਜਦੋਂ ਕੋਈ ਕਸੂਰਵਾਰ ਹੁੰਦਾ, ਉਹ ਕਾਨੂੰਨ ਦੇ ਫਾਹੇ ਹੇਠ ਆ ਜਾਂਦਾ ਤੇ ਉਹ ਆਪਣੀ ਖੱਲ ਬਚਾਉਣ ਵਾਸਤੇ ਸਭ ਕੁਝ ਕਰਦਾ ਹੁੰਦਾ,
ਹੂੰ ਜੀ। ਦੋ ਜੀ
ਠੀਕ ਹੈ ਜੀ। ਇਹਨਾਂ ਦੀਆਂ ਬਿਆਨਬਾਜ਼ੀਆਂ ਸਿਰਫ ਔਰ ਸਿਰਫ ਆਪਣੀ ਖੱਲ ਬਚਾਉਣ ਵਾਸਤੇ ਆ।
ਦੁਆਬੀ ਸਾਹਿਬ, ਇਹਦਾ ਕਾਰਨ ਕੀ ਸੀ ਕਿ Pastor Bajinder ਇੰਨੀ ਤੈਸ਼ ਦੇ ਵਿੱਚ ਆ ਗਿਆ?
ਤੇ ਹੁਣ
ਕਿਹੜੀ ਗੱਲ ਨੂੰ ਲੈ ਕੇ ਪੂਰੀ ਕੁੱਟਮਾਰ ਹੋਈ ਹੈ?
ਦੇਖੋ, ਇੱਥੇ ਜਿਹੜੀ ਜਿਹੜੀ ਇਹ ਲੇਡੀ ਆ ਜਿਹਦੇ ਨਾਲ ਕੁੱਟਮਾਰ ਹੋ ਰਹੀ ਆ, ਜੋ ਹੁਣ ਤੱਕ ਖਬਰ, ਜੋ ਹੁਣ ਤੱਕ ਪਤਾ ਲੱਗਿਆ ਹੈਗਾ, ਉਹਨੂੰ ਉਹਨੂੰ ਕੋਈ ਕੰਮ ਦਿੱਤਾ ਗਿਆ ਸੀ ਕਿ ਲੜਕੀ ਨੇ ਚਰਚ ਆਉਣਾ ਸੀ, ਉਹ ਚਰਚ ਆਈ ਨਹੀਂ।
ਹੂੰ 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 ਹੂੰ
ਕੋਈ ਏਦਾਂ ਦੀ ਗੱਲਬਾਤ ਹੈ ਕਿ ਕੋਈ ਇਹਨਾਂ ਦੀ ਇਹਨਾਂ ਦੀ ਟੀਮ ਦੇ ਵਿੱਚੋਂ ਹੀ ਕੋਈ ਲੜਕੀ ਸੀ, ਉਹ ਚਰਚ ਆਉਣਾ ਸੀ, ਉਹ ਆਈ ਨਹੀਂ, ਤੇ ਉਹ ਚੀਜ਼ ਉਹ ਕਿਉਂ ਨਹੀਂ ਆਈ, ਇਸ ਚੀਜ਼ ਦੀਆਂ ਐਸਕੇਲੇਸ਼ਨ ਦੇ ਵਿੱਚ ਉਹ ਉਹ ਲੜਕੀ ਇਹ ਲੇਡੀ ਦੇ ਸੰਪਰਕ ਦੇ ਵਿੱਚ ਸੀ।
ਹੂੰ
ਇਹ ਸਾਰੀ ਗੱਲਬਾਤ ਹੋਈ ਹੈ।
ਹੂੰ
ਬਾਕੀ ਇਹ ਹੁਣ ਹੌਲੀ ਹੌਲੀ ਕਲੀਅਰ ਹੋਏਗਾ। ਮੈਂ ਦਾਅਵਾ ਨਹੀਂ ਕਰਦਾ ਕਿ ਗੱਲ ਇਹੀ ਆ।
ਹੂੰ
ਇਹ ਹੌਲੀ ਹੌਲੀ ਹੁਣ ਜਦੋਂ ਉਹ ਵੀ
ਹੂੰ
ਫਿਰ ਇਹ ਸਾਰੀਆਂ ਚੀਜ਼ਾਂ ਸਾਹਮਣੇ ਹੋਣ ਹੋਣਗੀਆਂ। ਪਰ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਜੋ ਅਸੀਂ ਕੀਤੀ ਆ, ਇਹ ਪਤਾ ਲੱਗਿਆ ਕਿ ਕੋਈ ਕਿਸੇ ਲੜਕੀ ਨੇ ਚਰਚ ਆਣਾ ਸੀਗਾ।
ਜੀ ਹੂੰ ਜੀ। ਦੁਆਬੀ ਸਾਹਿਬ, ਕੀ ਕਾਰਨ ਮੰਨਦੇ ਹੋ ਕਿ ਜਦੋਂ ਇੱਕ ਸਿੰਗਰ ਦੇ ਵੱਲੋਂ ਪੋਸਟ ਪਾ ਦਿੱਤੀ ਜਾਂਦੀ ਹੈ ਦੁਪਹਿਰ ਦੇ ਸਮੇਂ, ਰਾਤੋਂ ਰਾਤ ਇੱਕ ਪ੍ਰੋਡਿਊਸਰ ਤੇ ਐਕਸ਼ਨ ਹੋ ਜਾਂਦਾ ਹੈ, ਵੂਮਨ ਕਮਿਸ਼ਨ ਬੜੀ ਜਲਦੀ ਐਕਸ਼ਨ ਲੈਂਦੀ ਹੈ। ਇਹ ਮਹਿਲਾ ਸਾਫ਼ ਤੌਰ ਤੇ ਪਿਛਲੇ ਤਿੰਨ ਦਿਨਾਂ ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਮਹਿਲਾ ਦੇ ਉੱਤੇ ਜਿਵੇਂ ਪਹਿਲਾਂ ਮੂੰਹ ਤੇ ਡਾਇਰੀ ਮਾਰੀ ਜਾਂਦੀ ਹੈ, ਫਿਰ ਉਸ ਦੇ ਕੁੱਟਮਾਰ ਕੀਤੀ ਜਾਂਦੀ ਹੈ, ਗਲਾ ਤੱਕ ਦੱਬ ਦਿੱਤਾ ਜਾਂਦਾ ਹੈ, ਸ਼ਰੇਆਮ ਵਾਇਲੇਸ਼ਨ ਕੀਤੀ ਜਾ ਰਹੀ ਹੈ, ਉਸ ਦੇ ਉੱਤੇ ਐਕਸ਼ਨ ਨਹੀਂ ਲਿਆ ਗਿਆ। ਤਿੰਨ ਦਿਨਾਂ ਬਾਅਦ ਮਹਿਲਾ ਨੂੰ ਜਿਹੜਾ ਥਾਣੇ ਜਾਣਾ ਪਿਆ, ਜਾ ਕੇ ਉੱਥੇ ਬਿਆਨ ਵੀ ਦਿੱਤਾ ਰੋਂਦੀ ਹੋਈ ਨੇ ਕਿ ਮੇਰੀ ਤਾਂ ਜਾਨ ਨੂੰ ਖਤਰਾ, ਮੈਂ ਆਪਣੇ ਬੱਚਿਆਂ ਨੂੰ ਨਹੀਂ ਬਾਹਰ ਭੇਜ ਰਹੀ, ਸਾਰੇ ਸਕੂਲ ਕਾਲਜ ਬੰਦ ਕਰਵਾ ਦਿੱਤੇ ਗਏ ਨੇ, ਤੁਸੀਂ ਵੀ ਮੰਗ ਕੀਤੀ ਹੈ ਕਿ ਕਾਰਵਾਈ ਕਰੋ ਨਹੀਂ ਤਾਂ ਪੰਜਾਬ ਬੰਦ ਕਰਾਂਗੇ। ਇਹ ਕਾਰਨ ਕੀ ਨੇ? ਕਿਉਂਕਿ ਡੇਢ ਦੋ ਮਹੀਨੇ ਦਾ ਸਮਾਂ ਹੋ ਗਿਆ Pastor Bajinder ਦੇ ਉੱਤੇ ਬਲਾਤਕਾਰ ਤੋਂ ਲੈ ਕੇ ਹੁਣ ਕੁੱਟਮਾਰ ਤੱਕ ਦਾ ਵਿਵਾਦ ਜੁੜ ਗਿਆ।
ਦੇਖੋ, Pastor Bajinder ਬੜੀ ਠੋਕ ਕੇ ਕਹਿੰਦਾ ਕਿ ਪ੍ਰਸ਼ਾਸਨ ਉਹਦੀ ਜੇਬ 'ਚ ਆ। ਉਹਨੇ ਕਈ ਜਗ੍ਹਾ ਕਿਹਾ ਕਿ ਪ੍ਰਸ਼ਾਸਨ ਮੇਰੀ ਜੇਬ 'ਚ ਹੈਗਾ, ਠੀਕ ਹੈ ਜੀ।
ਹੂੰ ਜੀ
ਵਿਕਟਮਸ ਨੂੰ ਉਹਨੇ ਵਿਕਟਮਸ ਨੂੰ ਧਮਕਾਇਆ, ਵਿਕਟਮਸ ਨੂੰ ਉਹਦੇ ਪਿਆਦੇ ਫੋਨ ਕਰਕੇ ਕਹਿੰਦੇ ਆ ਪ੍ਰਸ਼ਾਸਨ ਸਾਡੀ ਜੇਬ 'ਚ ਆ।
ਹੂੰ
ਪਰ ਹੁਣ ਜੋ ਦਿਖ ਰਿਹਾ ਸਾਹਮਣੇ, ਜਿੱਦਾਂ ਤੁਸੀਂ ਕਿਹਾ ਕਿ ਇੱਕ ਸਿੰਗਰ ਨੇ ਪੋਸਟ ਪਾਈ ਤੇ ਸ਼ਾਮ ਨੂੰ ਕਾਰਵਾਈ ਹੋ ਗਈ, ਪਰ ਇੱਥੇ ਪੌਸਕੋ ਐਕਟ ਦੀਆਂ ਕਾਰਵਾਈਆਂ ਨੇ, ਇੱਥੇ ਬਲਾਤਕਾਰ ਦੇ ਕੇਸ ਨੇ, ਇੱਥੇ ਇੱਕ ਮਹਿਲਾ ਦੇ ਨਾਲ ਕੁੱਟਮਾਰ ਦਾ ਕੇਸ ਆ, ਤੇ ਪ੍ਰਸ਼ਾਸਨ ਦੀਆਂ ਅੱਖਾਂ ਬੰਦ ਨੇ।
ਹੂੰ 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 ਹੂੰ
ਫੇਰ ਤਾਂ ਇਹੀ ਮੰਨੀਏ ਕਿ ਪ੍ਰਸ਼ਾਸਨ ਅਸਲ 'ਚ ਪ੍ਰਸ਼ਾਸਨ ਬਲਜਿੰਦਰ ਪਾਸਟਰ ਦੀ ਜੇਬ ਦੇ ਵਿੱਚ ਆ। ਮੈਂ ਕਹਿੰਦਾ ਤੁਹਾਨੂੰ ਤੁਹਾਡੇ ਵਰਗੇ ਪੱਤਰਕਾਰ ਵੀਰਾਂ ਦਾ ਧੰਨਵਾਦ ਆ, ਮੀਡੀਆ ਵਾਲਿਆਂ ਦਾ ਧੰਨਵਾਦ ਆ, ਇਹ ਮਾਮਲਾ ਤੁਸੀਂ ਉਸ ਲੈਵਲ ਤੇ ਲੈ ਆਏ ਹੋ ਜਿੱਥੇ ਹੁਣ ਪ੍ਰਸ਼ਾਸਨ ਦੇ ਉੱਤੇ ਪ੍ਰੈਸ਼ਰ ਬਣ ਰਿਹਾ, ਜਿੱਥੇ ਬਰਜਿੰਦਰ ਨੇ ਆਪਣਾ ਸਾਰਾ ਲਾਮ ਲਸ਼ਕਰ ਸਾਮ ਦਾਮ ਦੰਡ ਭੇਦ ਲਾ ਕੇ ਪ੍ਰਸ਼ਾਸਨ ਨੂੰ ਮੈਨੂਪੂਲੇਟ ਕੀਤਾ ਹੋਇਆ ਪਰਚਿਆਂ ਦੇ ਵਿੱਚ।
ਹੂੰ ਹੂੰ
ਇਹ ਕੀ ਕਰ ਰਿਹਾ ਹੈਗਾ, ਇਹ ਆਪਣੇ ਪਿਆਦੇ ਜਿਹੜੇ ਹੈਗੇ ਨੇ, ਜਿਹੜੇ ਮੁਲਾਜ਼ਮ ਇਹਦੇ ਨਾਲ ਚੱਲਦੇ ਨੇ, ਇਹਦੇ ਇਹਦੇ ਟੁਕੜਿਆਂ ਤੇ ਪਲਦੇ ਨੇ, ਉਹਨਾਂ ਮੁਲਾਜ਼ਮਾਂ ਤੋਂ ਫੇਕ ਐਫ ਆਈ ਆਰਾਂ ਤੱਕ ਕਰਵਾਈ ਜਾਂਦਾ।
ਹੂੰ ਹੂੰ
ਵਿਕਟਮ ਦੇ ਪਿਓ ਦੇ ਉੱਤੇ ਐਫ ਆਈ ਆਰ ਕਰਵਾ ਦਿੱਤੀ ਕਿ ਵਿਕਟਮ ਦੇ ਪਿਓ ਨੇ ਕਿਸੇ ਲੜਕੀ ਪਾਸਟਰ ਦੇ ਉੱਥੇ ਚਰਚ ਦੇ ਵਿੱਚ ਕਿਸੇ ਲੜਕੀ ਦੇ ਨਾਲ ਛੇੜਛਾੜ ਕੀਤੀ ਹੈ। ਬਾਅਦ ਚ ਪਤਾ ਲੱਗਿਆ ਕਿ ਵਿਕਟਮ ਦਾ ਪਿਓ ਤਾਂ ਦੋ ਤਿੰਨ ਮਹੀਨੇ ਤੋਂ ਸਟੇਟ ਦੇ ਵਿੱਚ ਹੀ ਨਹੀਂ ਆ।
ਹੂੰ ਹੂੰ
ਜਿਹੜਾ ਬੰਦਾ ਸਟੇਟ ਦੇ ਵਿੱਚ ਨਹੀਂ ਹੈਗਾ ਉਹਦੇ ਉੱਤੇ ਛੇੜਛਾੜ ਦਾ ਉਹ ਕਲੇਮ ਕਰ ਦਿੱਤਾ। ਜਦੋਂ ਇਹ ਗੱਲ ਹੋਈ, ਜਦੋਂ ਉਸ ਮੁਲਾਜ਼ਮ ਨਾਲ ਗੱਲ ਹੋਈ ਵੀ ਵਿਕਟਮ ਦਾ ਪਿਓ ਤਾਂ ਤਿੰਨ ਮਹੀਨੇ ਤੋਂ ਸਟੇਟ ਦੇ ਵਿੱਚ ਨਹੀਂ ਆ, ਫਿਰ ਵਿਕਟਮ ਦੇ ਘਰ ਵਾਲੇ ਦਾ ਨਾਮ ਪਾ ਦਿੱਤਾ ਗਿਆ ਉਸੇ ਕੰਪਲੇਂਟ ਦੇ ਵਿੱਚ।
ਹੂੰ ਹੂੰ
ਵਿਕਟਮ ਦੇ ਘਰ ਵਾਲਾ ਜਿਹੜਾ ਹੈਗਾ ਆ ਉਹ ਚੰਡੀਗੜ੍ਹ ਸੀ ਜਿੱਦਣ ਦੀ ਵਾਕਾ ਦਿਖਾਇਆ ਗਿਆ, ਉਸ ਤੋਂ ਪਹਿਲਾਂ ਉਹ ਮੇਰੇ ਕੋਲ ਸੀ, ਚੰਡੀਗੜ੍ਹ ਸੀ, ਅਸੀਂ ਪ੍ਰੈਸ ਕਾਨਫਰੰਸ ਦੀ ਤਿਆਰੀ ਕਰ ਰਹੇ ਸੀ।
ਹੂੰ ਹੂੰ
ਇੱਥੇ ਤੱਕ ਇਹ ਕਾਨੂੰਨ ਨੂੰ ਆਪਣੀ ਜੇਬ 'ਚ ਲੈ ਕੇ ਫਿਰਦਾ ਪਿਆ ਪਾਸਟਰ।
ਜੀ
ਜੇ ਸਰਸੇ ਵਾਲਾ ਜੇ ਸਰਸੇ ਵਾਲਾ ਅੱਜ ਕਨਵਿਕਟਡ ਹੋਇਆ, ਉਹਨੂੰ ਸਜ਼ਾ ਹੋਈ ਆ, ਪਰ ਸਰਸੇ ਵਾਲਾ ਵੀ ਇਸੇ ਭੁਲੇਖੇ 'ਚ ਸੀਗਾ।
ਹੂੰ
ਤੇ ਇਹ ਤੁਹਾਡੇ ਵਰਗੇ ਮੀਡੀਆ ਵਾਲੇ ਜਿਹੜੇ ਜਾਗਦੀ ਜ਼ਮੀਰ ਵਾਲੇ ਨੌਜਵਾਨ ਵੀਰ ਸੀਗੇ ਸਾਡੇ ਨਾਲ, ਠੀਕ ਹੈ, ਉਸ ਟਾਈਮ ਉਸ ਵਿਕਟਮ ਦੇ ਨਾਲ, ਸਾਡੇ ਨਾਲ ਨਹੀਂ, ਉਸ ਵਿਕਟਮ ਦੇ ਨਾਲ, ਇਹਨਾਂ ਦੀ ਬਦੌਲਤ ਉਹ ਇਨਸਾਫ ਹੋਇਆ ਸੀ।
ਹੂੰ
ਤੇ ਇਹ ਇਨਸਾਫ ਵੀ ਹੁਣ ਤੁਹਾਡੇ ਵਰਗੇ ਮੀਡੀਆ ਵਾਲੇ, ਜਾਗਦੀ ਜ਼ਮੀਰ ਵਾਲੇ ਜਿਹੜੇ ਵੀਰ ਨੇ, ਉਹਨਾਂ ਦੇ ਕਰਕੇ ਹੋਏਗਾ।
ਜੀ ਦੁਆਬੀ ਸਾਹਿਬ, ਤੁਹਾਡਾ ਅਗਲਾ ਕਦਮ ਕੀ ਰਹੇਗਾ? ਕਿਉਂਕਿ ਤਿੰਨ ਚਾਰ ਦਿਨ ਦਾ ਸਮਾਂ ਆਲਰੇਡੀ ਹੋ ਗਿਆ। ਤੁਸੀਂ ਪਹਿਲਾਂ ਹੀ ਹਫਤਾ ਪਹਿਲੇ ਪ੍ਰੈਸ ਕਾਨਫਰੰਸ ਕੀਤੀ ਸੀਗੀ, ਕੱਲ ਪਰਸੋਂ ਵੀ ਕੀਤੀ ਆ ਅੰਮ੍ਰਿਤਸਰ ਦੇ ਵਿੱਚ। ਤੁਸੀਂ ਲਗਾਤਾਰ ਆਵਾਜ਼ ਬੁਲੰਦ ਕਰ ਰਹੇ ਹੋ, ਸਾਰੀਆਂ ਜਥੇਬੰਦੀਆਂ ਨੂੰ ਇਕੱਠਾ ਕਰ ਰਹੇ ਹੋ, ਚਾਹੇ ਉਹ ਬਾਲਮੀਕ ਸਮਾਜ ਹੋਵੇ, ਹੋਰ ਪਿਛਲੇ ਦਬਕਿਆਂ ਵਾਲੇ ਹੋਣ, ਤੇ ਲਗਾਤਾਰ Pastor Bajinder ਵੀ ਇਹ ਕਹਿ ਰਿਹਾ ਕਿ ਜਿਹੜੀ ਲੜਕੀ ਦੇ ਵੱਲੋਂ ਕੰਪਲੇਂਟ ਕੀਤੀ ਗਈ ਉਹ 'ਚ ਤਾਂ ਬੁਰੀ ਆਤਮਾ ਨੇ ਪ੍ਰਵੇਸ਼ ਕਰ ਲਿਆ, ਤੇ ਇਹ ਖੜ ਕੇ ਸਟੇਜਾਂ ਤੋਂ ਇਹ ਵੀ ਕਹਿੰਦੇ ਨੇ ਕਿ ਜਿਹੜਾ ਕਿਸੇ ਮਹਿਲਾ ਨਾਲ ਕੁੱਟਮਾਰ ਕਰਦਾ ਉਹਦੇ ਅੰਦਰ ਪਾਪੀ ਰੂਹ ਹੁੰਦੀ ਹੈ, ਤੇ ਹੁਣ Pastor Bajinder ਅੰਦਰ ਕਿਹੜੀ ਪਾਪੀ ਰੂਹ ਆ ਗਈ?
ਪਾਪੀ ਰੂਹ ਤਾਂ ਦੁਆਬੀ ਦੇ ਅੰਦਰ ਵੀ ਹੈ ਨਾ, ਪਾਪੀ ਰੂਹ ਤਾਂ ਦੁਆਬੀ ਦੇ ਅੰਦਰ ਵੀ ਹੈ ਜਿਹੜੀ ਇਹਦੇ ਖਿਲਾਫ ਚੱਲ ਰਹੀ ਹੈ।
ਹਾਂ ਜੀ, ਅਗਲਾ ਐਕਸ਼ਨ ਕੀ ਹੋਏਗਾ ਦੁਆਬੀ ਸਾਹਿਬ ਤੁਹਾਡਾ?
ਉਹ ਜਿਹੜਾ ਅਗੜਮ ਬਗੜਮ ਸ਼ੂ ਕਰਦਾ ਹੁੰਦਾ, ਦੇਖੋ ਕੱਲ ਇਹ ਕੋਰਟ ਦੇ ਵਿੱਚ ਸੀਗਾ ਬਰਜਿੰਦਰ, ਕੋਰਟ ਦੇ ਵਿੱਚ ਸਾਡਾ ਇੱਕ ਵੀਰ ਜਿਹੜਾ ਹੈਗਾ ਦੂਜੇ ਪੱਖ ਦੇ ਵਿੱਚ ਖੜਿਆ ਸੀਗਾ, ਵਿਕਟਮ ਦੇ ਨਾਲ ਖੜਿਆ ਸੀ, ਤੇ ਕੋਰਟ ਦੇ ਜੱਜ ਨੂੰ ਰਿਕੁਐਸਟ ਕਰ ਰਿਹਾ ਸੀਗਾ ਕਿ ਉਹ ਸਾਡੇ ਵੀਰ ਨੂੰ ਬਾਹਰ ਕੱਢਿਆ ਜਾਵੇ, ਸਿਮਰਨ ਉਹਦਾ ਨਾਮ ਹੈਗਾ।
ਹੂੰ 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 ਹੂੰ
ਉੱਥੇ ਇਹਦਾ ਅਗੜਮ ਬਗੜਮ ਛੂ ਨਹੀਂ ਚੱਲਿਆ, ਉੱਥੇ ਜਿਹੜਾ ਇਹਦਾ ਆਤਮਾ ਕੰਟਰੋਲ ਕਰਨ ਵਾਲਾ ਜਿਹੜਾ ਇਹਦੇ ਕੋਲ ਰਿਮੋਟ ਕੰਟਰੋਲ ਆ ਉਹ ਨਹੀਂ ਚੱਲਿਆ।
ਹੂੰ
ਜੱਜ ਸਾਹਿਬ ਦੀ ਰਿਕੁਐਸਟ ਕਿਉਂ ਕਰ ਰਿਹਾ ਸੀਗਾ? ਉੱਥੇ ਆਪਣਾ ਰਿਮੋਟ ਦੱਬ ਕੇ ਸਾਡੇ ਵੀਰ ਨੂੰ ਬਾਹਰ ਕੱਢ ਦਿੰਦਾ, ਹੈਨਾ।
ਹੂੰ
ਇਹ ਉੱਥੇ ਆ ਕੇ ਜੱਜ ਸਾਹਿਬ ਦੇ ਸਾਹਮਣੇ ਕੋਰਟ ਦੇ ਵਿੱਚ ਕਿਉਂ ਖੜਿਆ ਹੋਇਆ ਜੇ ਇਹਦੇ ਕੋਲ ਇਹ ਆਤਮਾ ਤੇ ਪਵਿੱਤ ਇਹ ਭੂਤ ਪ੍ਰੇਤ ਕੱਢਣ ਵਾਲਾ? ਤੇ ਤੁਸੀਂ ਦੇਖਿਆ ਜੇ ਇਹਦੀਆਂ ਸਟੇਜਾਂ ਤੇ ਇਹ ਕਿਵੇਂ ਮੁਰਦੇ ਜਿਉਂਦੇ ਕਰਦਾ, ਇਹ ਐ ਹੱਥ ਮਾਰਦਾ ਤੇ ਉਹ ਇਹਦੇ ਸਾਹਮਣੇ ਖੜੇ ਸੌ ਦੋ ਸੌ ਲੋਕ ਡਿੱਗਣ ਲੱਗ ਜਾਂਦੇ ਆ, ਤੜਫਣ ਲੱਗ ਜਾਂਦੇ ਆ।
ਹੂੰ ਹੂੰ
ਇਹਨੇ ਉੱਥੇ ਜੱਜ ਸਾਹਿਬ ਦੇ ਉੱਤੇ ਕਿਉਂ ਨਹੀਂ ਉਹ ਜਾਦੂ ਟੂਣੇ ਚਲਾ ਕੇ ਆਪਣੇ ਪੱਖ 'ਚ ਉਹ ਕਰਵਾ ਲਿਆ? ਸਾਡੇ ਵਕੀਲ ਤੇ ਉਹ ਜਾਦੂ ਟੂਣੇ ਕਿਉਂ ਨਹੀਂ ਚਲਾਤੇ? ਭਗਤ ਸਿੰਘ ਦੁਆਬੀ ਇੰਨੇ ਕਈ ਦਿਨਾਂ ਤੋਂ ਮੈਂ ਲੱਗਿਆ ਹੋਇਆ, ਹਨਾ, ਮੇਰੇ ਤੇ ਇਹ ਅਗੜਮ ਬਗੜਮ ਸ਼ੂ ਕਿਉਂ ਨਹੀਂ ਕੀਤਾ ਇਹਨੇ?
ਹੂੰ ਨਹੀਂ ਕਰਤਾ ਰਿਹਾ ਜਾਦੂ ਟੋਣਾ, ਤਾਂ ਹੀ ਤਾਂ ਕਾਰਵਾਈ ਨਹੀਂ ਹੋ ਰਹੀ ਦੁਆਬੀ ਸਾਹਿਬ।
ਇਹ ਸਿਰਫ ਭੋਲੇ ਲੋਕਾਂ ਨੂੰ ਬੇਵਕੂਫ ਬਣਾਉਣ ਦੀਆਂ ਗੱਲ। ਕਾਰਵਾਈ ਤਾਂ ਉਹਦੀ ਜਿਹੜੀ ਇਨਫਲੂਐਂਸ ਆ ਉਹਦੇ ਸਿਰ ਤੇ ਨਹੀਂ ਹੋ ਰਹੀ ਨਾ।
ਹੂੰ ਹੂੰ
ਜਿਹੜਾ ਇਹਦਾ ਅਗੜਮ ਬਗੜਮ ਛੂ ਆ, ਅਗੜਮ ਬਗੜਮ ਛੂ ਦੇ ਨਾਲ ਸਾਨੂੰ ਉਡਾ ਦੇਵੇ, ਸਾਨੂੰ ਹਵਾ 'ਚ ਟੰਗ ਦੇਵੇ, ਉਹ ਨਹੀਂ ਹੋ ਰਿਹਾ ਨਾ, ਉਹ ਚੱਲ ਨਹੀਂ ਰਿਹਾ ਕਿਉਂਕਿ ਅਸੀਂ ਇਹਦੇ ਕੰਟਰੋਲ 'ਚ ਨਹੀਂ ਆ, ਅਸੀਂ ਇਹਦੇ ਪੈਸਿਆਂ ਤੇ ਨਹੀਂ ਹੈਗੇ।
ਹੂੰ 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 ਜੀ ਹੂੰ
ਤੇ ਇਸ ਚੀਜ਼ ਦੇ ਵਿੱਚ ਦੋ ਫਾਇਦੇ ਹੋਣਗੇ, ਇੱਕ ਇਹਦਾ ਜਿਹੜਾ ਇਹਦਾ ਜਿਹੜਾ ਝੂਠ ਦਾ ਪਰਦਾਫਾਸ਼ ਹੋਊਗਾ, ਦੂਜੀ ਚੀਜ਼ ਜਿਹੜੇ ਇਹਦੇ ਗੁਨਾਹ ਹੈਗੇ ਆ ਉਹਦੇ ਗੁਨਾਹਾਂ ਦੀ ਸਜ਼ਾ ਇਹਨੂੰ ਮਹਾਰਾਜ ਕਿਰਪਾ ਕਰੇ ਇਹਨੂੰ ਮਿਲੇਗੀ।
ਹੂੰ ਹੂੰ
ਜੀ।
ਅਗਲਾ ਕਦਮ ਕੀ ਹੋਏਗਾ ਦੁਆਬੀ ਸਾਹਿਬ ਤੁਹਾਡਾ, ਕਿਉਂਕਿ ਤੁਸੀਂ ਪੰਜਾਬ ਬੰਦ ਦੀ ਕਾਲ ਦੇ ਦਿੱਤੀ ਹੈ?
ਅਗਲਾ ਕਦਮ ਅਸੀਂ ਅਸੀਂ ਹਾਲੇ ਕਾਲ ਨਹੀਂ ਦਿੱਤੀ ਜੀ, ਕਾਲ ਦਵਾਂਗੇ ਅਸੀਂ।
ਹੂੰ ਹੂੰ
ਹੁਣ ਜਿਹੜੇ ਐਸਐਸਪੀ ਸਾਹਿਬ ਹੈਗੇ ਨੇ, ਅਸੀਂ ਐਸਐਸਪੀ ਸਾਹਿਬ ਦੇ ਕੋਲ ਪਹੁੰਚਾਂਗੇ, ਹੋ ਸਕਦਾ ਸਾਨੂੰ ਐਸਐਸਪੀ ਦਫ਼ਤਰ ਦਾ ਘਿਰਾਅ ਕਰਨਾ ਪਵੇ।
ਹੂੰ ਹੂੰ
ਸਾਡੀ ਉਹਦੇ ਤੇ ਗੱਲਬਾਤ ਚੱਲ ਰਹੀ ਹੈ ਜਥੇਬੰਦੀਆਂ ਦੇ ਨਾਲ, ਤੇ ਬਹੁਤ ਸਾਰੀਆਂ ਜਥੇਬੰਦੀਆਂ ਇਸ ਚੀਜ਼ ਤੇ ਐਗਰੀ ਹੈਗੀਆਂ।
ਹੂੰ ਜੀ
ਅਸੀਂ ਕਾਨੂੰਨ ਵਿਵਸਥਾ ਨੂੰ ਭੰਗ ਨਹੀਂ ਕਰਨਾ ਚਾਹੁੰਦੇ, ਆਪਣੇ ਹੱਥ 'ਚ ਨਹੀਂ ਲੈਣਾ ਚਾਹੁੰਦੇ, ਪਰ ਜੇ ਪ੍ਰਸ਼ਾਸਨ ਇਹਦਾ ਫੇਵਰ ਕਰ ਰਿਹਾ, ਜਿੱਦਾਂ ਬਰਜਿੰਦਰ ਕਹਿ ਰਿਹਾ ਕਿ ਪ੍ਰਸ਼ਾਸਨ ਉਹਦੀ ਜੇਬ 'ਚ ਆ, ਤੇ ਜੋ ਹੁਣ ਦਿਖ ਰਿਹਾ ਜੇ ਇਹ ਚੀਜ਼ਾਂ ਐਂ ਹੀ ਚੱਲਦੀਆਂ ਰਹੀਆਂ ਤੇ ਫਿਰ ਸਾਨੂੰ ਮਜਬੂਰ ਹੋਣਾ ਪਏਗਾ ਸੜਕਾਂ ਤੇ ਉਤਰਨ ਵਾਸਤੇ, ਸੜਕਾਂ ਜਾਮ ਕਰਨ ਵਾਸਤੇ।
ਹੂੰ
ਫਿਰ ਅਸੀਂ ਧਰਨੇ ਵੀ ਲਾਵਾਂਗੇ, ਮੁਜ਼ਾਹਰੇ ਵੀ ਕਰਾਂਗੇ ਤੇ ਘਿਰਾਵ ਵੀ ਕਰਾਂਗੇ। ਫਿਰ ਉਹਨਾਂ ਅਫਸਰਾਂ ਦਾ ਵੀ ਘਿਰਾਵ ਕਰਾਂਗੇ ਜਿਹੜੇ ਇਹਦਾ ਫੇਵਰ ਕਰਦੇ ਪਏ ਆ।
ਜੀ, ਇੱਕ ਆਖਰੀ ਸਵਾਲ ਦੁਆਬੀ ਸਾਹਿਬ, ਕਿ ਲੱਗਦਾ ਨਹੀਂ ਕਿ ਹੁਣ ਲੋਕਾਂ ਨੂੰ ਵੀ ਇਕੱਠੇ ਹੋਣਾ ਪਏਗਾ? ਕਿਉਂਕਿ ਇੱਕ ਇੱਕ ਕਰਕੇ ਦੇਖੋ, ਚਾਹੇ ਦੋ ਹਜ਼ਾਰ ਅਠਾਰਾਂ ਦਾ ਮਾਮਲਾ ਹੋਵੇ, ਫਿਰ ਦੋ ਹਜ਼ਾਰ ਚੌਵੀ ਦਾ ਮਾਮਲਾ ਹੋਵੇ, ਹੁਣ ਪੱਚੀ ਦੀ ਵੀਡੀਓ ਆ ਗਈ। ਇਹ ਸਭ ਦੇ ਦਰਮਿਆਨ ਕਈ ਵੀਡੀਓਜ਼ ਇਦਾਂ ਦੀਆਂ ਸਾਹਮਣੇ ਆਈਆਂ ਜਿਹਨੇ ਪੋਲ ਵੀ ਖੋਲ ਕੇ ਰੱਖਤੀ। ਤੁਹਾਨੂੰ ਯਾਦ ਹੋਏਗਾ ਕਿ ਇੱਕ ਬੱਚੇ ਦੀ ਵੀਡੀਓ ਦੇ ਉੱਤੇ ਮੀਮਸ ਵੀ ਬਣ ਰਹੇ ਸੀ, ਪਹਿਲਾਂ ਬੋਲਦੀ ਨਹੀਂ ਸੀ, ਬੋਲਣ ਲੱਗ ਗਈ।
ਬਹੁਤ
ਉਹ ਜਵਾਨ ਵੀ ਸਾਹਮਣੇ ਆ ਗਿਆ, ਜਵਾਕ ਜਿਹੜਾ ਸੀਗਾ ਛੋਟਾ, ਉਹ ਕਹਿੰਦਾ ਜੀ ਮੈਨੂੰ ਤਾਂ ਪੈਸੇ ਦੇ ਕੇ ਬੁਲਵਾਇਆ ਗਿਆ ਸੀਗਾ। ਤੇ ਲੋਕ ਹਜੇ ਵੀ ਨਹੀਂ ਜਾਗਰੂਕ ਹੋ ਰਹੇ।
ਚੌਲਾਂ ਦੇ ਚੌਲਾਂ ਦੀ ਬੋਰੀ, ਚੌਲਾਂ ਦੀ ਬੋਰੀ ਤੇ ਆਟੇ ਦਾ ਕੱਟਾ ਤੇ ਇੱਕ ਤੇਲ ਬੋਤਲ, ਤੇਲ ਦੀ ਬੋਤਲ, ਉਹਦੇ ਤੇ ਉਹਦੇ ਤੋਂ ਇਹ ਸਾਰਾ ਕਰਵਾਇਆ ਗਿਆ।
ਹੂੰ ਹੂੰ ਹੂੰ
ਇੱਥੇ ਤੱਕ ਕਿ ਉਹਨੇ ਇਹ ਵੀ ਕਹਿਤਾ ਕਿ ਉਹ ਜਿਹੜੀ ਲੜਕੀ ਨਾਲ ਦਿਖਾਈ ਗਈ ਸੀ, ਉਹ ਲੜਕੀ ਉਹਦੀ ਭੈਣ ਸੀਗੀ, ਉਹ ਨਹੀਂ।
ਹੂੰ ਹੂੰ
ਉਹ ਮੀਮ ਦਾ ਨਾਮ ਹੈਗਾ ਮੇਰੀ ਭੈਣ ਬੋਲਨੇ ਲੱਗੀ, ਫੇਮਸ ਮੀਮ ਹੈਗਾ, ਠੀਕ ਹੈ ਜੀ।
ਹੂੰ ਜੀ, ਹੂੰ
ਉਹ ਤਾਂ ਹੈਗਾ ਹੀ ਹੈਗਾ। ਉਸ ਤੋਂ ਬਾਅਦ ਇੱਕ ਲੇਡੀ ਦੀ ਵੀਡੀਓ ਹੈਗੀ ਆ ਜਿਹੜੀ ਸਾਡੇ ਕੋਲ ਹੈਗੀ ਆ, ਇਹ ਉਹ ਆਈ ਇਹਨਾਂ ਦੇ ਕੋਲ, ਉਹਨੂੰ ਉਹਨੂੰ ਬੱਚਾ ਨਹੀਂ ਹੁੰਦਾ ਸੀ, ਇਹਨਾਂ ਨੇ ਉਹਨੂੰ ਵੀਲ ਚੇਅਰ ਤੇ ਬਿਠਾਤਾ, ਵੀਲ ਚੇਅਰ ਤੇ ਬਿਠਾ ਕੇ ਉਹਨੂੰ ਤੁਰਨ ਲੱਗ ਗਈ ਦਿਖਾਤਾ।
ਹੂੰ ਹੂੰ
ਬਾਅਦ ਚ ਉਸ ਲੇਡੀ ਨੇ ਮੀਡੀਆ ਦੇ ਵਿੱਚ ਔਨ ਕੈਮਰਾ ਦੱਸਿਆ ਕਿ ਮੈਂ ਤਾਂ ਆਈ ਸੀ ਬੱਚੇ ਵਾਸਤੇ ਤੇ ਇਹਨਾਂ ਨੇ ਮੈਨੂੰ ਲੰਗੜੀ ਬਣਾ ਕੇ ਵੀਲ ਚੇਅਰ ਤੇ ਬਿਠਾਤਾ ਆ।
ਹੂੰ ਹੂੰ
ਉਹ ਵੀ ਆ, ਹੋਰ ਕਈ ਵੀਡੀਓਜ਼ ਹੈਗੀਆਂ ਨੇ ਇਹਨਾਂ ਦਾ। ਤਾਂ ਹੁਣ ਜਿੱਦਾਂ ਦੀਵਾ ਬੁਝਣ ਦੇ ਟਾਈਮ ਆਖਰੀ ਤੇ ਫੜਫੜਾਂਦਾ ਨਾ, ਇਹਨਾਂ ਦਾ ਉਹ ਕੰਮ ਹੋ ਚੁੱਕਿਆ। ਇਹਨਾਂ ਦੀ ਸਾਰੀਆਂ ਕਰਤੂਤਾਂ ਜਨਤਾ ਦੇ ਸਾਹਮਣੇ ਆ ਰਹੀਆਂ ਨੇ। ਤੇ ਮੈਂ ਲੋਕਾਂ ਨੂੰ ਵੀ ਬੇਨਤੀ ਕਰਾਂਗਾ ਵੀ ਇਹ ਇਹਦੇ ਵਿੱਚ ਆਪਾਂ ਬੜਾ ਰੌਲਾ ਪਾਇਆ, ਜਥੇਬੰਦੀਆਂ ਨੂੰ ਵੀ ਬੇਨਤੀ ਕਰਾਂਗਾ, ਆਪਾਂ ਉਦਾਂ ਦਾ ਬਹੁਤ ਰੌਲਾ ਪਾਉਂਦੇ ਆ ਵੀ ਇੱਥੇ ਧਰਮ ਪਰਿਵਰਤਨ ਹੋ ਰਿਹਾ, ਇੱਥੇ ਜਾਦੂ ਟੋਣਾ ਹੋ ਰਿਹਾ, ਹਾਏ ਪੰਜਾਬ ਕਨਵਰਟ ਹੋ ਰਿਹਾ, ਹਾਏ ਪੰਜਾਬ ਦੇ ਵਿੱਚ ਇਹ ਹੋ ਰਿਹਾ।
ਜੀ। ਹੂੰ ਹੂੰ
ਪਰ ਹੁਣ ਜਦੋਂ ਐਕਚੁਅਲੀ ਪ੍ਰੈਕਟੀਕਲ ਗੱਲ ਕਰਨ ਦੀ ਲੋੜ ਆ, ਪ੍ਰੈਕਟੀਕਲ ਲੜਾਈ ਲੜਨ ਦੀ ਲੋੜ ਆ, ਸਾਡੇ ਲੋਕ ਸਿਰਫ ਫੇਸਬੁੱਕ ਹੀ ਲੜਾਈ ਲੜਨ ਤੱਕ ਰਹਿ ਗਏ ਨੇ, ਫੇਸਬੁੱਕ ਦੀਆਂ ਕਮੈਂਟਾਂ ਦੀ ਲੜਾਈ ਲੜਨ ਜੋਗੇ ਰਹਿ ਗਏ ਨੇ।
ਹੂੰ
ਮੈਂ ਤਾਂ ਇਹ ਕਹਿੰਦਾ ਹੁੰਨਾ ਕਿ ਅੱਜ ਜੇ ਅਬਦਾਲੀ ਆ ਗਿਆ ਨਾ, ਤੇ ਸਾਡੇ ਲੋਕਾਂ ਨੇ ਉਹ ਅਬਦਾਲੀ ਨੂੰ ਕਮੈਂਟਾਂ 'ਚ ਹੀ ਹਰਾ ਦੇਣਾ, ਗਰਾਊਂਡ ਤੇ ਜਾ ਕੇ ਕਿਸੇ ਨੇ ਲੜਨਾ ਉਹਦੇ ਨਾਲ।
ਹੂੰ ਹੂੰ ਹੂੰ
ਹੁਣ ਲਈ ਆਪਣੇ ਘਰਾਂ ਤੋਂ ਨਿਕਲ ਕੇ ਇਸ ਲੜਾਈ ਦੇ ਵਿੱਚ ਸ਼ਾਮਲ ਹੋਣ ਦੀ, ਕਿਉਂਕਿ ਕਨਵਰਜਨ ਜਿਹੜਾ ਕਨਵਰਜਨ ਦਾ ਇੱਥੇ ਪੰਜਾਬ ਦੇ ਵਿੱਚ ਜਿਹੜਾ ਕਨਵਰਜਨ ਦਾ ਧੰਦਾ ਚੱਲ ਰਿਹਾ, ਉਹ ਬਹੁਤ ਵੱਡੇ ਲੈਵਲ ਤੇ ਆ।
ਹੂੰ ਹੂੰ
ਸਿਰਫ ਗੱਲਾਂ ਨਾਲ ਨਹੀਂ ਗੱਲ ਹੋਣੀ। ਪਿਛਲੇ ਦਿਨੀ ਇੱਕ ਵੀਡੀਓ ਆਈ, ਇੱਕ ਰਾਗੀ ਸਿੰਘ ਕੈਮਰਾ ਦੇ ਉੱਤੇ ਆਪਣਾ ਗਾਤਰਾ ਉਤਾਰਦੇ ਨੇ, ਆਪਣਾ ਹਜੂਰੀਆ ਉਤਾਰਦੇ ਨੇ ਤੇ ਆਪਣਾ ਵਾਜਾ ਤਿਆਗਦੇ ਨੇ।
ਹੂੰ
ਅਸੀਂ ਉੱਥੇ ਪਹੁੰਚ ਚੁੱਕੇ ਹਾਂ, ਪਿੰਡਾਂ ਦੇ ਵਿੱਚ ਪਾਠ ਕਰਨ ਨੂੰ ਪਾਠੀ ਨਹੀਂ ਮਿਲ ਰਹੇ ਹੈਗੇ, ਅਸੀਂ ਉੱਥੇ ਪਹੁੰਚ ਚੁੱਕੇ ਹਾਂ।
ਹੂੰ ਜੀ।
ਸਾਰਾ ਪੰਜਾਬ ਹੀ ਕਨਵਰਟ ਹੁੰਦਾ ਜਾ ਰਿਹਾ ਤੇ ਕਨਵਰਟ ਕੌਣ ਕਰ ਰਿਹਾ? ਇੱਦਾਂ ਦੇ ਪਖੰਡੀ ਪਾਸਟਰ।
ਹੂੰ
ਮੇਰੇ ਸਾਡੇ ਵੱਡੇ ਜਿਹੜੇ ਬਿਸ਼ਪ ਜੁੜੇ ਹੋਏ ਨੇ, ਜਿਹੜੇ ਇਹਨਾਂ ਦੇ ਖਿਲਾਫ ਨੇ, ਸਾਨੂੰ ਇਹ ਗਾਈਡ ਕਰ ਰਹੇ ਨੇ, ਕ੍ਰਿਸਚੀਅਨਿਟੀ ਦੇ ਬਾਰੇ ਗਾਈਡ ਕਰ ਰਹੇ ਨੇ, ਤੇ ਉਹ ਵੀ ਕਹਿੰਦੇ ਨੇ ਕਿ ਜਿਨ੍ਹਾਂ ਨੇ ਇਹਨਾਂ ਨੇ ਜਿਹੜਾ ਧਰਮ ਪਰਿਵਰਤਨ ਦਾ ਇਹ ਖੇਡ ਚਲਾਇਆ ਹੋਇਆ ਤੇ ਉਹਦੀ ਆੜ ਦੇ ਵਿੱਚ ਜਿੰਨਾ ਇਹਨਾਂ ਦਾ ਗੁੰਡਾ ਤੰਤਰ ਚੱਲ ਰਿਹਾ, ਇਹਦੇ ਉੱਤੇ ਅੰਕੁਸ਼ ਲੱਗਣਾ ਚਾਹੀਦਾ।
ਹੂੰ ਹੂੰ
ਈਵਨ ਕਿ ਕ੍ਰਿਸਚਨ ਜਿਹੜੇ ਵੱਡੇ ਵੱਡੇ ਕ੍ਰਿਸਚਨ ਨੇ, ਉਹ ਵੀ ਇਹਨਾਂ ਦੇ ਖਿਲਾਫ ਨੇ।
ਜੀ, ਬਹੁਤ ਬਹੁਤ ਧੰਨਵਾਦ ਦੁਆਬੀ ਜੀ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਤਾਂ ਇਹ ਸਨ ਭਗਤ ਸਿੰਘ ਦੁਆਬੀ, ਜਿਨ੍ਹਾਂ ਦੇ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਲਗਾਤਾਰ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਤੇ ਪੰਜਾਬ ਬੰਦ ਕਰਨ ਤੱਕ ਦੀ ਗੱਲ ਜਿਹੜੀ ਹੈ ਇਹਨਾਂ ਦੇ ਵੱਲੋਂ ਕਰ ਦਿੱਤੀ ਗਈ ਕਿ ਜੇਕਰ ਪ੍ਰਸ਼ਾਸਨ ਦੇ ਵੱਲੋਂ Pastor Bajinder ਦੇ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਪੰਜਾਬ ਬੰਦ ਕਰਨ ਦੀ ਕਾਲ ਦੇ ਦਿੱਤੀ ਜਾਏਗੀ। ਤਾਂ ਲਗਾਤਾਰ ਇਹ ਪੂਰਾ ਮਾਮਲਾ ਭਖਦਾ ਜਾ ਰਿਹਾ ਹੈ ਤੇ ਹੁਣ ਮਹਿਲਾ ਜਿਹਦੇ ਨਾਲ ਇਹ ਕੁੱਟਮਾਰ ਕੀਤੀ ਗਈ ਹੈ, ਉਸ ਦੇ ਵੱਲੋਂ ਵੀ ਹੁਣ ਪੁਲਿਸ ਸਟੇਸ਼ਨ ਦੇ ਉੱਤੇ ਜਾਇਆ ਗਿਆ ਹੈ, ਪੁਲਿਸ ਦਾ ਦਰਵਾਜ਼ਾ ਖੜਕਾਇਆ ਗਿਆ ਤੇ ਉਸ ਦੇ ਵੱਲੋਂ ਸ਼ਿਕਾਇਤ ਦੇ ਦਿੱਤੀ ਗਈ ਹੈ ਕਿ Pastor Bajinder ਦੇ ਵੱਲੋਂ ਲਗਾਤਾਰ ਉਸ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਨੇ। ਉਸ ਦੇ ਪਿਤਾ ਦੇ ਉੱਤੇ ਪਹਿਲਾਂ ਐਫ ਆਈ ਆਰ ਕਰਵਾ ਦਿੱਤੀ ਗਈ ਤੇ ਹੁਣ ਉਸ ਦੇ ਪਤੀ ਦੇ ਉੱਤੇ ਐਫ ਆਈ ਆਰ ਕਰਵਾਉਣ ਦੀ ਧਮਕੀ ਦਿੱਤੀ ਜਾ ਰਹੀ ਹੈ ਕਿ ਉਸ ਦੇ ਵੱਲੋਂ ਰੇਪ ਕੀਤਾ ਗਿਆ। ਤਾਂ ਕਈ ਤਰੀਕੇ ਦੇ ਸੰਗੀਨ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਨਾਲ ਦੀ ਨਾਲ ਮਹਿਲਾ ਦਾ ਕਹਿਣਾ ਹੈ ਕਿ Pastor Bajinder ਦੇ ਸਮਰਥਕ ਲਗਾਤਾਰ ਇਹ ਧਮਕੀ ਦੇ ਰਹੇ ਨੇ ਕਿ ਉਸ ਦੇ ਉੱਤੇ ਇਹ ਮਾਮਲਾ ਦਰਜ ਕਰਵਾ ਦਿੱਤਾ ਜਾਏਗਾ ਕਿ ਜਿਹੜੀ ਚਰਚ ਦਾ ਮਾਲਕ ਹੈ Pastor Bajinder, ਤਾਂ ਉਸ ਚਰਚ ਦੇ ਕੀਮਤੀ ਕਾਗਜ਼ਾਤ ਜਿਹੜਾ ਨੇ ਇਸ ਮਹਿਲਾ ਦੇ ਵੱਲੋਂ ਚੋਰੀ ਕਰ ਲਏ ਗਏ ਨੇ। ਤਾਂ ਹੁਣ ਪੁਲਿਸ ਪ੍ਰਸ਼ਾਸਨ ਇਸ ਪੂਰੇ ਮਾਮਲੇ ਦੇ ਵਿੱਚ ਕੀ ਐਕਸ਼ਨ ਕਰੇਗਾ, ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਸਭ ਦੇ ਨਾਲ Pastor Bajinder ਦੀਆਂ ਮੁਸ਼ਕਿਲਾਂ ਜਿਹੜੀਆਂ ਨੇ ਲਗਾਤਾਰ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਸ ਵੇਲੇ ਦੀ ਵੱਡੀ ਖਬਰ Pastor Bajinder ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ Pastor Bajinder